Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਚੌਥਾ। ਹਰ ਅਗਮ ਅਗੋਚਰ ਸਦਾ ਅਬਿਨਾਸੀ, ਸਰਬੇ ਰਵ ਰਹਿਆ ਘਟ ਵਾਸੀ। ਹਰੀ ਪਰਮੇਸ਼ਰ ਮਨ ਦੀ ਅਗਮ ਕਹੀਏ ਅਗੰਮਤਾ ਤੋਂ ਰਹਿਤ, ਅਗੋਚਰ ਇੰਦਰੀਆਂ ਦੇ ਅਵਿਸ਼ੇ ਅਤੇ ਹਮੇਸ਼ਾ ਹੀ ਅਵਿਨਾਸੀ ਨਾਸ਼ ਤੋਂ ਰਹਿਤ ਹੈ। ਉਹ ਸਭ ਥਾਈਂ ਰਵ ਵਿਆਪਕ ਹੋ ਰਿਹਾ ਹੈ ਅਤੇ ਹਰੇਕ ਘਟ ਹਿਰਦੇ ਸਰੀਰ ਵਿੱਚ ਵਾਸੀ ਵਸਣ ਵਾਲਾ ਹੈ। ਤਿਸ ਬਿਨ ਅਵਰ ਨ ਕੋਈ ਦਾਤਾ, ਹਰ ਤਿਸਹਿ ਸਰੇਵ ਪ੍ਰਾਣੀ ਹੈ। ਉਸ ਪਰਮੇਸ਼ਰ ਤੋਂ ਬਗੈਰ ਹੋਰ ਕੋਈ ਵੀ ਦਾਤਾਂ ਦੇਣ ਵਾਲਾ ਦਾਤਾ ਨਹੀਂ। ਇਸ ਕਰਕੇ ਹੇ ਪ੍ਰਾਣੀ ਪ੍ਰਾਣਾਧਾਰੀ ਜੀਵੋ, ਤਿਸਹਿ ਭਾਵ ਉਸੇ ਪਰਮੇਸ਼ਰ ਨੂੰ ਹੀ ਸਰੇਵੋ ਸਿਮਰਨਾ ਕਰੋ। ਜਾ ਕੋ ਰਾਖੈ ਹਰ ਰਾਖਣ ਹਾਰਾ, ਤਾ ਕੋ ਕੋਇ ਨ ਸਾਕ ਸਮਾਰਾ। ਹਾਂ, ਰੱਖਣ ਹਾਰਾ, ਰੱਖਣ ਕਰਨ, ਰੱਖਿਆ ਕਰਨ ਵਾਲਾ ਪਰਮੇਸ਼ਰ ਜਿਸ ਨੂੰ ਆਪ ਬਚਾ ਕੇ ਰੱਖਦਾ ਹੈ, ਉਸ ਨੂੰ ਕੋਈ ਵੀ ਮਾਰ ਨਹੀਂ ਸਕਦਾ। ਸੋ ਐਸਾ ਹਰ ਸੇਵੋ ਸੰਤੋ, ਜਾ ਕੀ ਊਤਮ ਬਾਣੀ ਹੈ। ਹੇ ਸੰਤ ਜਨੋ, ਉਸ ਅਜਿਹੇ ਪਰਮੇਸ਼ਰ ਨੂੰ ਸੇਵਨਾ ਕਰੋ ਜਿਸ ਦੀ ਸਤਿਨਾਮ ਰੂਪੀ ਬਾਣੀ ਊਤਮ ਸ੍ਰੇਸ਼ਟ ਹੈ। ਜਾ ਜਾਪੈ ਕਿਛ ਕਿਥਾਊ ਨਾਹੀ, ਤਾ ਕਰਤਾ ਭਰਪੂਰ ਸਮਾਹੀ। ਜਦੋਂ ਜੀਵ ਇਹ ਜਾਣ ਲੈਂਦਾ ਹੈ ਕਿ ਮੇਰਾ ਕਿਥਾਊ ਕਿਸੇ ਥਾਂ ਕੁਝ ਵੀ ਪਦਾਰਥ ਨਹੀਂ, ਤਦੋਂ ਉਸ ਨੂੰ ਕਰਤਾ ਰਚਨਹਾਰ ਪ੍ਰਭੂ ਸਭ ਥਾਈਂ ਹੀ ਭਰਪੂਰ ਕਹੀਏ ਲਬਾ ਲਾਭ ਭਰਿਆ ਤੇ ਸਮਾਹੀ ਸਮਾਇਆ ਹੋਇਆ ਨਿਸ਼ਚੈ ਹੁੰਦਾ ਹੈ। ਸੂਕੇ ਤੇ ਫੁਨ ਹਰਿਆ ਕੀ ਤੋਨ, ਹਰ ਧਿਆਵੋ ਚੋਜ ਵਿਡਾਣੀ ਹੈ। ਜਿਸ ਪ੍ਰਭੂ ਨੇ ਸੁੱਕੇ ਹੋਏ ਮਨ ਤੋਂ ਫੁਨ ਪੁਨਾ ਪ੍ਰੇਮ ਦੀ ਹਰਿਆਵਲਤਾ ਦੇ ਸਹਿਤ ਕੀਤੋਨ ਕਰ ਦਿੱਤਾ, ਉਸ ਐਸੇ ਪ੍ਰਭੂ ਨੂੰ ਧਿਆਉਣਾ ਕਰੋ, ਸਿਮਰਨਾ ਕਰੋ, ਜੋ ਵਿਡਾਣੀ ਹੈ, ਜਿਸ ਦੇ ਚੋਜ ਅਚਰਜ ਕੌਤਕ ਕਰਨ ਵਾਲਾ ਹੈ ਜਿਹੜਾ। ਜੋ ਜੀਆ ਕੀ ਵੇਦਨ ਜਾਣੈ, ਤਿਸ ਸਾਹਿਬ ਕੈ ਹਉ ਕੁਰਬਾਣੈ। ਜਿਹੜਾ ਪ੍ਰਭੂ ਸਭ ਜੀਵਾਂ ਦੀ ਵੇਦਨ ਪੀੜਾ ਨੂੰ ਜਾਣਦਾ ਹੈ, ਉਸ ਸਾਹਿਬ ਮਾਲਕ ਦੇ ਉੱਪਰੋਂ ਮੈਂ ਕੁਰਬਾਣੈ ਬਲਿਹਾਰ ਜਾਂਦਾ। ਤਿਸ ਆਗੈ ਜਨ ਕਰ ਬੇਨੰਤੀ, ਜੋ ਸਰਬ ਸੁਖਾ ਕਾ ਦਾਣੀ ਹੈ। ਹੇ ਜਨ ਪੁਰਖ, ਉਸ ਪਰਮੇਸ਼ਰ ਦੇ ਅੱਗੇ ਸਨਮੁਖ ਬੇਨੰਤੀ ਅਰਜ਼ੋਈ ਕਰ, ਜਿਹੜਾ ਪ੍ਰਭੂ ਸਾਰੇ ਸੁੱਖਾਂ ਦਾ ਦਾਣੀ ਦਾਤਾ ਹੈ। ਜੋ ਜੀਐ ਕੀ ਸਾਰ ਨ ਜਾਣੈ, ਤਿਸ ਸਿਉ ਕਿਛ ਨ ਕਹੀਐ ਅਜਾਣੈ।
ਜਿਹੜਾ ਪੁਰਖ ਆਪਣੇ ਹਿਰਦੇ ਦੀ ਸਾਰ ਖਬਰ ਨਹੀਂ ਜਾਣਦਾ, ਉਸ ਅਜਾਣੇ ਅਣਜਾਣ ਦੇ ਨਾਲ ਕੁਝ ਵੀ ਆਪਣਾ ਹਾਲ ਕਹਿਣਾ ਨਹੀਂ ਚਾਹੀਦਾ। ਮੂਰਖ ਸਿਉ ਨਹਿ ਲੂਝ ਪਰਾਣੀ, ਹਰ ਜਪੀਐ ਪਦ ਨਿਰਬਾਣੀ ਹੇ। ਹੇ ਪ੍ਰਾਣਾਧਾਰੀ ਜੀਵ, ਉਸ ਮੂਰਖ ਬੇਸਮਝ ਮਨੁੱਖ ਦੇ ਨਾਲ ਲੂਝ ਝਗੜਨਾ ਨਾ ਕਰ। ਨਿਰਬਾਣੀ ਬੰਧਨਾਂ ਤੋਂ ਰਹਿਤ ਪਦ ਪਦਵੀ ਦੇ ਦੇਣ ਵਾਲਾ ਪਰਮੇਸ਼ਰ ਵਾਹਿਗੁਰੂ ਜਪਣਾ ਚਾਹੀਦਾ ਹੈ। ਨਾ ਕਰ ਚਿੰਤ ਚਿੰਤਾ ਹੈ ਕਰਤੇ, ਹਰ ਦੇਵੈ ਜਲ ਥਲ ਜੰਤਾ ਸਭ ਤੈ। ਹੇ ਭਾਈ, ਆਪਣੇ ਖਾਣ ਪਹਿਰਾਨ ਦੀ ਚਿੰਤਾ ਸੋਚ ਨਾ ਕਰ, ਕਿਉਂਕਿ ਤੇਰੇ ਪਾਲਣ ਪੋਸ਼ਣ ਦੀ ਚਿੰਤਾ ਕਰਤਾ ਪੁਰਖ ਨੂੰ ਹੈ। ਉਹ ਪਰਮੇਸ਼ਰ ਜਲਾਂ ਥਲਾਂ ਆਦਿ ਸਾਰਿਆਂ ਜੀਵਾਂ ਨੂੰ ਉਹਨਾਂ ਦੀ ਪਰਾਲਬਧ ਅਨੁਸਾਰ ਰੋਜੀ ਦੇਣਾ ਕਰਦਾ ਹੈ। ਅਚਿੰਤ ਦਾਨ ਦੇ ਪ੍ਰਭ ਮੇਰਾ, ਵਿੱਚ ਪਾਥਰ ਕੀਟ ਪਖਾਣੀ ਹੈ। ਮੇਰਾ ਪਿਆਰਾ ਪਰਮੇਸ਼ਰ ਉਹਨਾਂ ਨੂੰ ਵੀ ਅਚਿੰਤ ਚਿਤਵਨੀ ਤੋਂ ਬਿਨਾਂ ਹੀ ਦਾਨ ਦੇਣਾ ਕਰਦਾ ਹੈ, ਜੋ ਪੱਥਰਾਂ ਦੇ ਵਿੱਚ ਪਖਾਣੀ ਪੱਥਰ ਜਾਤੀ ਦੇ ਕੀਟ ਕੀੜੇ ਰਹਿੰਦੇ ਹਨ। ਨਾ ਕਰ ਆਸ ਮੀਤ ਸੁਤ ਭਾਈ, ਨਾ ਕਰ ਆਸ ਕਿਸੈ ਸਾਹ ਵਿਵਹਾਰ ਕੀ ਪਰਾਈ। ਹੇ ਭਾਈ, ਇਸ ਕਰਕੇ ਤੂੰ ਆਪਣੇ ਮਿੱਤਰ, ਸੁਤ ਪੁੱਤਰ ਤੇ ਭਾਈ ਭਰਾਵਾਂ ਆਦਿ ਦੀ ਆਸਾ ਆਸਾ ਉਮੀਦ ਇੱਛਾ ਨਾ ਕਰ ਕਿ ਇਹ ਤੇਰੀ ਪਾਲਣਾ ਕਰਨਗੇ। ਕਿਸੇ ਸ਼ਾਹੂਕਾਰ ਨਾ ਕਰ ਆਸ ਕਿਸੇ ਸ਼ਾਹ, ਕਿਸੇ ਵਿਵਹਾਰ ਵਿਹਾਰ ਅਤੇ ਕਿਸੇ ਪਰਾਈ ਬੇਗਾਨੀ ਵਸਤੂ ਦੀ ਵੀ ਆਸ ਉਮੀਦ ਨਾ ਕਰ। ਬਿਨ ਹਰ ਨਾਵੈ ਕੋ ਬੇਲੀ ਨਾਹੀ, ਹਰ ਜਪੀਐ ਸਾਰੰਗ ਪਾਣੀ ਹੇ। ਹੇ ਭਾਈ, ਪਰਮਾਤਮਾ ਦੇ ਨਾਮ ਤੋਂ ਬਗੈਰ ਲੋਕ ਪਰਲੋਕ ਵਿੱਚ ਕੋਈ ਵੀ ਬੇਲੀ ਸਾਥੀ ਨਹੀਂ। ਇਸ ਲਈ ਸਾਰੰਗ ਪਾਣੀ, ਸਾਰੰਗ ਨਾਮੇ ਧਨੁੱਖ ਨੂੰ ਆਪਣੇ ਪਾਣੀ ਹੱਥਾਂ ਵਿੱਚ ਪਕੜਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਜਪਦੇ ਰਹਿਣਾ ਚਾਹੀਦਾ। ਅਨਦਿਨ ਨਾਮ ਜਪੋ ਬਨਵਾਰੀ, ਸਭ ਆਸਾ ਮਨਸਾ ਪੂਰੈ ਥਾਰੀ। ਹੇ ਭਾਈ, ਅਨਦਿਨ ਰਾਤ ਦਿਨ ਬਨਵਾਰੀ ਸੰਸਾਰ ਬਾਗ ਦੇ ਵਾਲੀ ਮਾਲੀ ਪ੍ਰਭੂ ਦੇ ਨਾਮ ਨੂੰ ਜਪਣਾ ਕਰੋ, ਜੋ ਥਾਰੀ ਕੀ ਤੁਹਾਡੀਆਂ ਦੀਰਘ ਕਾਲ ਪ੍ਰਾਪਤ ਦੀ ਇੱਛਾ ਰੂਪ ਆਸਾ ਤੇ ਖਿਨ ਖਿਨ ਕਾਲ ਵਿੱਚ ਫੁਰਨ ਵਾਲੀ ਇੱਛਾ ਰੂਪ ਮਨਸਾ ਆਦਿ ਸਾਰੀਆਂ ਪੂਰੀਆਂ ਕਰਦਾ ਵਾ। ਮਨਸਾ ਬੁੱਧੀ ਦੇ ਅੰਦਰ ਦੀ ਸਭ ਆਸਾ ਇਹ ਸਾਰੀਆਂ ਪੂਰੀਆਂ ਕਰਦਾ ਹੈ। ਜਨ ਨਾਨਕ ਨਾਮ ਜਪੋ ਭਵ ਖੰਡਨ, ਸੁਖ ਸਹਿਜੇ ਰੈਣ ਵਿਹਾਣੀ ਹੇ। ਪਾਤਸ਼ਾਹ ਫਰਮਾਉਂਦੇ ਹਨ ਕਿ ਹੇ ਜਨ ਸੇਵਕ, ਤੁਸੀਂ ਭਵ ਜੰਮਣ ਮਰਨ ਦੇ ਭੈ ਨੂੰ ਖੰਡਨ ਨਾਸ਼ ਕਰਨ ਵਾਲੇ ਪਰਮੇਸ਼ਰ ਦਾ ਨਾਮ ਜਪਣਾ ਕਰੋ। ਜਿਨ੍ਹਾਂ ਨੇ ਜਪਿਆ ਹੈ ਉਹਨਾਂ ਦੀ ਉਮਰਾਂ ਅਵਸਥਾ ਰੂਪੀ ਰਾਤ ਸੁਭਾਵਿਕ ਹੀ ਸੁੱਖ ਵਿੱਚ ਵਿਹਾਣੀ ਹੈ, ਬਤੀਤ ਹੁੰਦੀ ਹੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਜਿਨ੍ਹਾਂ ਨੇ ਪਰਮੇਸ਼ਰ ਨੂੰ ਸੇਵਨਾ ਕੀਤਾ ਹੈ, ਉਹਨਾਂ ਨੇ ਆਤਮਿਕ ਸੁੱਖ ਪਾਉਣਾ ਕੀਤਾ ਹੈ। ਉਹਨਾਂ ਦਾ ਮਨ ਸਹਿਜੇ ਸੁਭਾਵਿਕ ਹੀ ਪਰਮੇਸ਼ਰ ਦੇ ਨਾਮ ਵਿੱਚ ਸਮਾ ਜਾਂਦਾ ਹੈ। ਜੋ ਸਰਣ ਪਰੈ ਤਿਸ ਕੀ ਪਤ ਰਾਖੈ, ਜਾਇ ਪੁੱਛੋ ਵੇਦ ਪੁਰਾਣੀ ਹੈ। ਜਿਹੜਾ ਵੀ ਮਨੁੱਖ ਪ੍ਰਭੂ ਦੀ ਸਰਣ ਓਟ ਵਿੱਚ ਪੈਂਦਾ ਹੈ, ਪ੍ਰਭੂ ਆਪ ਉਸ ਦੀ ਲੋਕ ਪਰਲੋਕ ਵਿੱਚ ਪਤ ਇੱਜ਼ਤ ਰੱਖਦਾ। ਜੇਕਰ ਇਸ ਗੱਲ ਵਿੱਚ ਸ਼ੰਕਾ ਹੈ ਤਾਂ ਵੇਦਾਂ ਤੇ ਪੁਰਾਣੀ ਪੁਰਾਣਾਂ ਆਦਿ ਦੇ ਪੜ੍ਹਨ ਵਾਲਿਆਂ ਪੰਡਤਾਂ ਕੋਲੋਂ ਜਾ ਕੇ ਪੁੱਛ ਲੈਣਾ ਕਰੋ, ਉਹ ਵੀ ਇਵੇਂ ਹੀ ਕਹਿੰਦੇ ਹਨ। ਜਿਸ ਹਰ ਸੇਵਾ ਲਾਏ ਸੋਈ ਜਨ ਲਾਗੈ, ਗੁਰ ਕੈ ਸ਼ਬਦ ਭਰਮ ਭਉ ਭਾਗੈ। ਹੇ ਭਾਈ, ਜਿਸ ਨੂੰ ਪਰਮੇਸ਼ਰ ਆਪ ਆਪਣੀ ਭਗਤੀ ਰੂਪੀ ਸੇਵਾ ਟਹਿਲ ਵਿੱਚ ਲਾਉਂਦਾ ਹੈ, ਉਹੀ ਜਨ ਪੁਰਖ ਲੱਗਦਾ ਹੈ ਤੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਉਸ ਦਾ ਪੰਜ ਪ੍ਰਕਾਰ ਦਾ ਭਰਮ ਤੇ ਸੱਤ ਪ੍ਰਕਾਰ ਦਾ ਭਉ ਡਰ ਭੱਜ ਜਾਂਦਾ ਹੈ। ਵਿੱਚੇ ਗ੍ਰਹਿ ਸਦਾ ਰਹੈ ਉਦਾਸੀ, ਜਿਉ ਕਮਲ ਰਹੈ ਵਿੱਚ ਪਾਣੀ ਹੇ। ਉਹ ਇਸ ਪ੍ਰਕਾਰ ਆਪਣੇ ਗ੍ਰਹਿ ਘਰ ਪਰਿਵਾਰ ਰੂਪੀ ਪਾਣੀ ਅੰਦਰ ਹਮੇਸ਼ਾ ਉਪਰਾਮ ਰਹਿੰਦਾ, ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਨਿਰਲੇਪ ਰਹਿੰਦਾ। ਵਿੱਚ ਹਉਮੈ ਸੇਵਾ ਥਾਇ ਨ ਪਾਏ, ਜਨਮ ਮਰੈ ਫਿਰ ਆਵੈ ਜਾਏ। ਜਿਸ ਦੇ ਹਿਰਦੇ ਵਿੱਚ ਭਾਵ ਅੰਦਰ ਦੇਹ ਗੁਣਾਂ ਆਦਿ ਦੀ ਹਉਮੈ ਹੰਗਤਾ ਮਮਤਾ, ਉਸ ਦੀ ਕੀਤੀ ਹੋਈ ਸੇਵਾ ਟਹਿਲ ਪ੍ਰਭੂ ਥਾਂ ਨਹੀਂ ਪਾਉਂਦਾ। ਉਹ ਪੁਰਖ ਜਨਮ ਮਰੈ, ਜੰਮਦਾ ਮਰਦਾ ਹੋਇਆ ਫਿਰ ਮੁੜ ਮੁੜ ਜੂਨਾਂ ਵਿੱਚ ਆਏ ਤੇ ਆਵੈ ਜਾਏ, ਆਉਂਦਾ ਜਾਂਦਾ ਰਹਿੰਦਾ। ਸੋ ਤਪ ਪੂਰਾ ਸਾਈ ਸੇਵਾ, ਜੋ ਹਰ ਮੇਰੇ ਮਨ ਭਾਣੀ ਹੇ। ਹੇ ਭਾਈ, ਉਹ ਹੀ ਤਪ ਪੂਰਨ ਸਫਲਾ ਹੈ ਅਤੇ ਸਾਈ ਉਹ ਹੀ ਕੀਤੀ ਸੇਵਾ ਟਹਿਲ ਭਗਤੀ ਸਫਲੀ, ਜਿਹੜੀ ਮੇਰੇ ਪਰਮੇਸ਼ਰ ਦੇ ਮਨ ਹਿਰਦੇ ਵਿੱਚ ਭਾਣੀ ਚੰਗੀ ਲੱਗਦੀ ਹੈ।
ਹਉ ਕਿਆ ਗੁਣ ਤੇਰੇ ਆਖਾ ਸੁਆਮੀ, ਤੂੰ ਸਰਬ ਜੀਆ ਕਾ ਅੰਤਰਜਾਮੀ। ਹੇ ਸੁਆਮੀ ਮਾਲਕ ਵਾਹਿਗੁਰੂ, ਮੈਂ ਤੇਰੇ ਕਿਹੜੇ ਕਿਹੜੇ ਗੁਣ ਆਖਾਂ ਕਹਿਣਾ ਕਰਾਂ, ਭਾਵ ਤੇਰੇ ਬੇਅੰਤ ਗੁਣ ਹਨ। ਤੂੰ ਸਰਬ ਜੀਆਂ ਕਾ, ਤੂੰ ਸਾਰਿਆਂ ਜੀਵਾਂ ਦਾ ਅੰਦਰ ਦੀ ਜਾਣਨ ਵਾਲਾ ਪ੍ਰੇਰਕ ਹੈ। ਹਉ ਮੰਗੋ ਦਾਨ ਤੁਜੈ ਪਹਿ ਕਰਤੇ, ਹਰ ਅਨਦਿਨ ਨਾਮ ਵਖਾਣੀ ਹੈ। ਹੇ ਕਰਤੇ ਰਚਨਹਾਰ ਪ੍ਰਭੂ, ਮੈਂ ਤੁਝੈ ਤੇਰੇ ਪਹਿ ਪਾਸੋਂ ਇਹੋ ਹੀ ਦਾਨ ਮੰਗਦਾ ਕਿ ਹੇ ਹਰੀ, ਮੈਂ ਅਨਦਿਨ ਰਾਤ ਦਿਨ ਤੇਰਾ ਨਾਮ ਹੀ ਕਥਨ ਕਰਦਾ ਰਹਾਂ। ਕਿਸ ਹੀ ਜੋਰ ਅਹੰਕਾਰ ਬੋਲਣ ਕਾ, ਕਿਸ ਹੀ ਜੋਰ ਦੀਬਾਨ ਮਾਇਆ ਕਾ। ਕਿਸ ਹੀ ਭਾਵ ਕਿਸੇ ਨੂੰ ਤਾਂ ਹੰਕਾਰ ਅਭਿਮਾਨ ਨਾਲ ਬੋਲਣ ਦਾ ਜ਼ੋਰ ਬਲ ਹੈ ਤੇ ਕਿਸੇ ਨੂੰ ਮਾਇਆ ਦੇ ਦੀਬਾਨ ਆਸਰੇ ਦਾ ਜ਼ੋਰ ਬਲ ਹੈ। ਹਾਂਜੀ, ਕੋਈ ਕਿਸੇ ਨੂੰ ਦੀਵਾਨ ਸਭਾ ਹਾਕਮ ਤੇ ਮਾਇਆ ਵਿਭੂਤੀ ਦਾ ਬਲ ਹੈ। ਮੈਂ ਹਰ ਬਿਨ ਟੇਕ ਧਰ ਅਵਰ ਨ ਕਾਈ, ਤੂੰ ਕਰਤੇ ਰਾਖ ਮੈਂ ਨਿਮਾਣੀ ਹੇ। ਹੇ ਹਰੀ ਪ੍ਰਭੂ, ਮੈਨੂੰ ਤੇਰੇ ਤੋਂ ਬਗੈਰ ਸਰੀਰ ਕਰਕੇ ਕਾਈ ਕੋਈ ਧਰ ਆਸਰਾ ਤੇ ਮਨ ਕਰਕੇ ਕੋਈ ਅਵਰ ਹੋਰ ਟੇਕ ਓਟ ਨਹੀਂ। ਇਸ ਲਈ ਹੇ ਕਰਤੇ ਰਚਨਹਾਰ ਪ੍ਰਭੂ, ਤੂੰ ਮੈਨੂੰ ਨਿਮਾਣੀ ਮਾਣ ਤੋਂ ਹੀਣੀ ਨੂੰ ਆਪਣੀ ਸ਼ਰਨ ਵਿੱਚ ਰੱਖ ਲੈਣਾ ਕਰ। ਨਿਮਾਣੇ ਮਾਣ ਕਰਹਿ ਤੁਧ ਭਾਵੈ, ਹੋਰ ਕੇਤੀ ਝਖ ਝਖ ਆਵੈ ਜਾਵੈ। ਹੇ ਪ੍ਰਭੂ, ਜੋ ਤੈਨੂੰ ਭਾ ਜਾਵੇ ਤਾਂ ਤੂੰ ਨਿਮਾਣੇ ਮਾਣ ਤੋਂ ਹੀਣਿਆਂ ਨੂੰ ਸਤਿਕਾਰ ਦੇਣਾ ਦਿਵਾਉਣਾ ਕਰਦਾ ਹੈ। ਹੋਰ ਕਿਤਨੀ ਹੀ ਸ੍ਰਿਸ਼ਟੀ ਝੱਖ ਝੱਖ ਖੱਪ ਖੱਪ ਕੇ ਵਾ ਝੱਖਾਂ ਮਾਰ ਮਾਰ ਕੇ ਆਵੈ ਜਾਵੈ ਆਉਂਦੀ ਜਾਂਦੀ ਰਹਿੰਦੀ। ਜਿਨ ਕਾ ਪੱਖ ਕਰਹਿ ਤੂੰ ਸੁਆਮੀ, ਤਿਨ ਕੀ ਉਪਰ ਗਲ ਤੁਧ ਆਣੀ। ਹੇ ਸੁਆਮੀ ਮਾਲਕ ਪ੍ਰਭੂ, ਜਿਨ੍ਹਾਂ ਪੁਰਖਾਂ ਦਾ ਤੂੰ ਆਪ ਪੱਖ ਕਰਦਾ ਹੈ, ਉਹਨਾਂ ਦੀ ਸ਼ੋਭਾ ਦੀ ਜਿਹੜੀ ਗੱਲ ਆ, ਤੂੰ ਸਾਰਿਆਂ ਤੋਂ ਉੱਤੇ ਆਪਣੀ ਆਣੀ ਕਹੀਏ ਲਿਆਉਣਾ ਕੀਤੀ ਹੈ। ਹਰ ਹਰ ਨਾਮ ਜਿਨੀ ਸਦਾ ਧਿਆਇਆ, ਤਿਨੀ ਗੁਰ ਪ੍ਰਸਾਦ ਪਰਮ ਪਦ ਪਾਇਆ। ਹੇ ਹਰੀ, ਹਰੇ ਭਰੇ ਕਰਨ ਵਾਲੇ ਪ੍ਰਭੂ ਪਰਮੇਸ਼ਰ ਪਿਆਰੇ, ਜਿਨ੍ਹਾਂ ਮਨੁੱਖਾਂ ਨੇ ਤੇਰੇ ਨਾਮ ਨੂੰ ਹਮੇਸ਼ਾ ਹੀ ਧਿਆਇਆ ਸਿਮਰਨਾ ਕੀਤਾ ਹੈ, ਉਹਨਾਂ ਨੇ ਗੁਰੂ ਦੀ ਕਿਰਪਾ ਕਰਕੇ ਪਰਮ ਪਦ ਵੱਡੀ ਕੈਵਲ ਮੋਖ ਦੀ ਪਦਵੀ ਨੂੰ ਪਾਉਣਾ ਕੀਤਾ ਹੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਬਿਨ ਸੇਵਾ ਪਛੋਤਾਣੀ ਹੈ।
ਹੇ ਹਰੀ ਪ੍ਰਭੂ, ਜਿਨ੍ਹਾਂ ਨੇ ਤੈਨੂੰ ਗੁਰਾਂ ਦੁਆਰਾ ਸੇਵਨਾ ਕੀਤਾ ਹੈ, ਉਹਨਾਂ ਨੇ ਤੇਰੇ ਸੁਖ ਸਰੂਪ ਨੂੰ ਪਾ ਲਿਆ। ਤੇਰੀ ਸੇਵਾ ਟਹਿਲ ਕੀਤੀ ਤੋਂ ਬਗੈਰ ਸਾਰੀ ਦੁਨੀਆ ਪਸ਼ਚਾਤਾਪ ਹੀ ਕਰਦੀ ਰਹਿੰਦੀ ਹੈ। ਤੂੰ ਸਭ ਮਹਿ ਵਰਤੈ ਹਰ ਜਗਨਨਾਥ ਸੋ ਹਰ ਜਪੈ ਜਿਸ ਗੁਰ ਮਸਤਕ ਹਾਥ। ਹੇ ਜਗਤ ਦੇ ਨਾਥ ਮਾਲਕ ਸੁਆਮੀ ਪਰਮੇਸ਼ਰ, ਤੂੰ ਸਾਰਿਆਂ ਜੀਵਾਂ ਵਿੱਚ ਵਰਤ ਰਿਹਾ। ਹੇ ਹਰੀ, ਤੈਨੂੰ ਉਹ ਹੀ ਜਪਦਾ ਜਿਸ ਦੇ ਮੱਥੇ ਉੱਤੇ ਗੁਰੂ ਕਿਰਪਾ ਦਾ ਹੱਥ ਰੱਖਦਾ ਹੈ। ਹਰ ਕੀ ਸਰਣ ਪਿਆ ਹਰ ਜਾਪੀ ਜਨ ਨਾਨਕ ਦਾਸ ਦਸਾਣੀ ਹੇ। ਹੇ ਹਰੀ ਪ੍ਰਭੂ, ਜੋ ਮਨੁੱਖ ਸਰੀਰ ਕਰਕੇ ਆਪ ਜੀ ਦੀ ਸਰਣ ਓਟ ਵਿੱਚ ਪਿਆ ਹੈ ਅਤੇ ਬਾਣੀ ਕਰਕੇ ਤੇਰੇ ਹਰੀ ਨਾਮ ਨੂੰ ਜਪਣਾ ਕਰਦਾ ਹੈ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਜਨ ਉਹਨਾਂ ਦਾਸ ਸੇਵਕਾਂ ਦਾ ਵੀ ਦਸਾਣੀ ਸੇਵਕ ਹਾਂ ਵਾ ਅਸੀਂ ਉਹਨਾਂ ਦਾਸਾਂ ਦੇ ਦਾਸ ਦਸਾਣੀ ਦਸਾਉਂਦੇ ਸਦਾਉਂਦੇ ਹਾਂ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।